ਉਸ ਸਮੇਂ ਦਾ ਵਰਕਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਿਸ ਵੇਲੇ ਬਾਜਾਂ ਵਾਲੇ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ ਇਸ ਦੇਸ਼ ਕੌਮ ਲੇਖੇ ਲੱਗ ਗਏ। ਇੱਕ ਸ਼ਾਇਰ ਨੇ ਕਿਹਾ, ਜਦੋਂ ਲਾਲ ਨੀਹਾਂ ਵਿੱਚ ਚਿਣਨ ਲੱਗੇ, ਸਭ ਮੁਗਲ ਪਠਾਣੀਆਂ ਰੋ ਪਈਆਂ, ਹਾਲੀ ਹਲ ਰੋਏ ਨਾਲੇ ਬੈਲ ਰੋਏ, ਹੱਥਾਂ ਵਿੱਚ ਪੁਰਾਣੀਆਂ ਰੋ ਪਈਆਂ, ਰੋਈਆਂ ਚੂਰੀਆਂ ਤੇ ਛੰਨੇ ਬਿਲਕ ਉੱਠੇ, ਦੁੱਧਾਂ ਵਿੱਚ ਮਧਾਣੀਆਂ ਰੋ ਪਈਆਂ। ਮਾਤਾ ਜੀਤੋ ਜੀ ਦੇਖ ਕੇ ਰੋਣ ਲੱਗ ਪਈ ਤੇ ਉੱਥੇ ਸਭੇ ਸੁਆਣੀਆਂ ਰੋ ਪਈਆਂ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਚਾਰ ਸੋਹਣੇ ਫਰਜ਼ੰਦ ਸਾਡੇ ਵਾਸਤੇ ਜੋੜਾ ਜੋੜਾ ਕਰਕੇ ਸ਼ਹੀਦ ਕਰਵਾ ਦਿੱਤੇ। ਬਾਜਾਂ ਵਾਲੇ ਪਾਤਸ਼ਾਹ ਦੀ ਸਿਫਤ ਪੰਜਾਬੀ ਦੇ ਸ਼ਾਇਰਾਂ ਨੇ ਤਾਂ ਕਰਨੀ ਹੈ, ਉਦੋਂ ਹੈਰਾਨਗੀ ਤੇ ਮਾਣ ਹੁੰਦਾ ਹੈ ਜਦੋਂ ਉਰਦੂ ਦੇ ਸ਼ਾਇਰ ਸੱਚੇ ਪਾਤਸ਼ਾਹ ਬਾਰੇ ਲਿਖਦੇ ਨੇ, ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੂਨੇ ਪਰ ਉਪਕਾਰ ਕੀਏ, ਇਹ ਖਾਲਸਾ ਖਾਲਸ ਪੰਥ ਸਜਾ ਜਾਤੋਂ ਕੇ ਭੇਦ ਨਿਕਾਲ ਦਿਏ, ਉਸ ਤੇਗ ਕੇ ਬੇਟੇ ਤੇਗ ਪਕੜ ਦੁੱਖੋਂ ਕੇ ਕਾਟ ਜੰਜਾਲ ਦਿਏ, ਇਸ ਮਲਕੇ ਵਤਨ ਕੀ ਖਿਦਮਤ ਮੇਂ ਕਹੀਂ ਬਾਪ ਦਿਆ ਕਹੀਂ ਲਾਲ ਦਿਏ। ਲੋ ਪੇਸ਼ ਕਰ ਰਹੇ ਹਾਂ ਕਵੀਸ਼ਰੀ ਢੱਡਿਆਂ ਵਾਲਾ ਕਵੀਸ਼ਰੀ ਜਥਾ ਬਾਜਾਂ ਵਾਲੇ ਪਾਤਸ਼ਾਹ ਦੀ ਕਵਿਤਾ ਕਹਿ ਰਿਹਾ, ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ? ਇਉਂ ਸੁਣੋ ਜੀ।
ਹੋ ਪੜ੍ਹ ਇਤਿਹਾਸ ਦਿਲ ਚੂਰ ਹੋ ਗਿਆ ਕੁਰਬਾਨੀ ਤੱਕ ਕੇ, ਲਿਖਣਾ ਦੇ ਲਈ ਮਜਬੂਰ ਹੋ ਗਿਆ ਮੈਂ ਕਲਮ ਚੱਕ ਕੇ।
ਹੋਰ ਨੀ ਕਿਸੇ ਨੇ ਕਰਜ਼ਾ ਉਤਾਰਿਆ, ਤੂੰ ਉਤਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਓਏ ਹੌਸਲਾ ਹਿੰਮਤ ਵੇਖਣੀ ਕਮਾਲ ਨਾ ਤੁਹਾਡੇ ਚਿਹਰੇ ਵਰਗੀ, ਦੁਨੀਆ ਦੇ ਉੱਤੇ ਲੱਭਦੀ ਮਿਸਾਲ ਨਾ ਦਾਤਾ ਤੇਰੇ ਵਰਗੀ।
ਓਏ ਐ ਨੀ ਕਿਸੇ ਨੇ ਕਰਜ਼ਾ ਉਤਾਰਿਆ, ਤੂੰ ਉਤਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਉਹ ਪੁੱਤਰਾਂ ਦੀ ਮੌਤ ਵਾਲੀ ਗੱਲ ਸੁਣ ਕੇ ਜਾਣੀ ਪੈਣ ਦੰਦਲਾਂ, ਹੋਈ ਜਾਣ ਕਾਲਜੇ ਚ ਸੱਲ ਸੁਣ ਕੇ ਸੋਨੇ ਦੀਆਂ ਗੰਦਲਾਂ।
ਓਏ ਨੀਹਾਂ 'ਚ ਕਿਸੇ ਨੇ ਪੁੱਤ ਨੀ ਖਿਲਾਰਿਆ, ਤੂੰ ਖਿਲਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਓਏ ਮੌਤ ਸੁਣ ਸੋਝੀ ਰਹੇ ਨਾ ਜਹਾਨ ਦੀ ਕਿਸੇ ਇਨਸਾਨ ਦੀ, ਕੱਢ ਦੇ ਰੜਕ ਵੱਡੇ ਖੱਬੀ ਖਾਨ ਦੀ, ਯੋਧੇ ਬਲਵਾਨ ਦੀ।
ਓ ਜਾਵੇ ਨਾ ਕਿਸੇ ਤੋਂ ਵਕਤ ਗੁਜ਼ਾਰਿਆ, ਤੂੰ ਗੁਜ਼ਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਤੇ ਕਿਤੇ ਦਸੌਂਟਾ ਪੂਰੇ ਚੌਦਾਂ ਸਾਲ ਦਾ ਰਾਮ ਭਗਵਾਨ ਨੂੰ, ਤਾਂ ਹੀ ਉਹਦੇ ਬਣ ਗਿਆ ਬਹਾਨਾ ਕਾਲ ਦਾ, ਓਏ ਤਜ ਗਿਆ ਪ੍ਰਾਣ ਨੂੰ।
ਓ ਦੇਖੇ ਬਿਨਾਂ ਗਿਆ ਨਾ ਮਿੰਟ ਸਾਰਿਆ, ਤੁਸੀਂ ਸਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਓ ਪੁੱਤਰਾਂ ਦੇ ਸੀਸ ਉੱਤੇ ਹੱਥ ਫੇਰਨਾ ਬਾਬਲੇ ਨਾ ਭੁੱਲਦੇ, ਜਾਂਦੀ ਵਾਰੀ ਸਕਿਆ ਅੱਖਾਂ ਚੋਂ ਕੇਰਨਾ ਮੋਤੀ ਮਹਿੰਗੇ ਮੁੱਲ ਦੇ।
ਓਏ ਕੱਲਾ ਰਹਿ ਕੇ ਮਾਛੀਵਾੜੇ ਨੂੰ ਸੁਧਾਰਿਆ, ਤੂੰ ਸੁਧਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਓ ਜੰਗਲਾਂ 'ਚ ਸੇਜ ਸੂਲਾਂ ਦੀ ਵਿਛਾ ਕੇ ਤੇ ਜ਼ੋਰ ਪਾ ਲਿਆ ਨੀਂਦ ਨੇ, ਸੌਂ ਗਏ ਜਦੋਂ ਟਿੰਡ ਦਾ ਸਰਾਣਾ ਲਾ ਕੇ ਤੇ ਲੋਰ ਪਾ ਲਿਆ ਨੀਂਦ ਨੇ।
ਓਏ ਸੀਨੇ ਤੇਲ ਲਾ ਕੇ ਸੀ ਜਿਗਰ ਠਾਰਿਆ, ਹੋ ਠਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?
ਓਏ ਚਿਹਰੇ ਉੱਤੇ ਮਾਰਦੇ ਚਮਕੇ ਨੂਰ ਦੇ, ਕੋਲੇ ਬਾਜ ਨਾ ਦਿਸੇ, ਲੀਰੋ ਲੀਰ ਹੋਏ ਵਸਤਰ ਹਜੂਰ ਦੇ, ਸਿਰ ਤਾਜ ਨਾ ਦਿਸੇ।
ਹੋਏ ਦਰਬਾਰ ਸਿੰਘਾ ਕੌਮ ਨੂੰ ਉਭਾਰਿਆ, ਤੂੰ ਉਭਾਰਿਆ ਕਿਵੇਂ? ਪੁੱਤਰਾਂ ਦਾ ਦੁੱਖ ਜਾਵੇ ਨਾ ਸਹਾਰਿਆ, ਤੂੰ ਸਹਾਰਿਆ ਕਿਵੇਂ?